ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਫਿਲਮ ਹੈ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ ਸਾਰੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਇਹ ਫਿਲਮ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ ਇਹ ਫਿਲਮ ਸਿੱਖਾਂ ਦੀ ਬਹਾਦਰੀ ਤੇ ਆ ਵੀ ਸਿੱਖ ਕਿੱਡੀ ਬਹਾਦਰ ਕੌਮ ਆ ਕਿਸੇ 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 ਵੀ ਕਹਾਣੀ ਨੂੰ ਕਿਸੇ ਵੀ ਸਾਖੀ ਨੂੰ ਕਿਸੇ ਵੀ ਜੰਗ ਨੂੰ ਕਿਸੇ ਵੀ ਜੁੱਧ ਨੂੰ ਇਹਨੇ ਚ ਰੱਖਿਆ ਨਹੀਂ ਗਿਆ ਦੂਜੀ ਗੱਲ ਕਿਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ ਤਾਂ ਉਹ ਅਕਾਲ ਸਿੰਘ ਉਹਨੂੰ ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਇਤਿਹਾਸਕ ਮਾਨ ਮਾਨਮਤੀ ਸ਼ਖਸੀਅਤ ਆ ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਭਾਈ ਤਾਰੂ ਸਿੰਘ ਜੀ ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ ਸਿੱਖ ਇੱਕ ਵੱਖਰੀ ਕੌਮ ਆ ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ ਇੱਕ ਸਿੰਘ ਸਵਾਲ ਲੱਖ ਨਾਲ ਜਦੋਂ ਆਪਣੀ ਅਜੇ ਤੇ ਆਜੇ ਤੇ ਕਿਵੇਂ ਲੜਦਾ ਉਹਦੇ ਵਿੱਚ ਉਹ ਦਿਖਾਇਆ ਗਿਆ ਸੋ ਬੇਨਤੀ ਆ ਸਾਰੀ ਸਾਰੀ মিডিਆ মিডিਆ ਵਾਲੇ ਵੀਰਾਂ ਨੂੰ ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ ਇਸ ਸਿੱਖਾਂ ਦਾ ਮਾਨਮਤਾ ਇਤਿਹਾਸ ਦਰਹੋਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ ਸਿੱਖ ਇੱਕ ਬਹਾਦਰ ਕੌਮ ਆ ਬਾਬਾ ਜੀ ਸਿੱਖ ਜਥੇਬੰਦੀਆਂ ਦੇ ਇਤਰਾਜ਼ ਨੇ ਕਿ ਫਿਲਮਾਂ ਦਾ ਮਿਲ ਫਿਲਮਾਂ ਕਿੰਨੀ ਕੀਤਾ ਜਾ ਸਕਦਾ ਸਿੱਖ ਇਤਿਹਾਸ ਦੀਆਂ ਜਾਂ ਇਹਦੇ ਨਾਲ ਸੰਬੰਧਿਤ ਕਹਿੰਦੇ ਨੇ ਸਿੱਖਾਂ ਦੇ ਵਿੱਚ ਸਾਖੀ ਪ੍ਰਥਾ ਆ ਸਾਖੀ ਨੂੰ ਦਰਸਾਇਆ ਜਾ ਸਕਦਾ ਫਿਲਮਾਂ ਕਿੰਨੀ ਹੋ ਸਕਦਾ ਨਹੀਂ ਹੋ ਕਿਉਂ ਨਹੀਂ ਜੀ ਸਕਦਾ ਮਤਲਬ ਵਿਰੋਧ ਜਤਾਇਆ ਜਾ ਰਿਹਾ ਸਿੱਖ ਜਥੇਬੰਦੀਆਂ ਨੂੰ ਜਿਹੜੇ ਸਾਡੇ ਗੁਰੂ ਸਹਿਬਾਨ ਨੇ ਅਸੀਂ ਉਹਨਾਂ ਦਾ ਐਕਟ ਨਹੀਂ ਕਰ ਸਕਦੇ ਠੀਕ ਆ ਜੀ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਅਸੀਂ ਉਹਨਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਨਾ ਗੁਰੂ ਨਾਨਕ ਸਾਹਿਬ ਗੁਰੂ ਸਤਗੁਰੂ ਗੁਰੂ ਨਾਨਕ ਸਾਹਿਬ ਮਾਰੇ ਤੋਂ ਲੈ ਕੇ ਸਤਗੁਰੂ ਗੁਰੂ ਗੋਬਿੰਦ ਸਿੰਘ ਮਾਰੇ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਨਹੀਂ ਅਸੀਂ ਕਰ ਸਕਦੇ। ਸੋ ਜਿਹੜੇ ਅਸੀਂ ਆਪਣੇ ਆਪਣੇ ਬੱਚਿਆਂ ਨੂੰ ਤੁਸੀਂ ਦੇਖੋ ਕੋਈ ਗੀਤ ਆਉਂਦਾ ਕਿੰਨੇ ਤਰ੍ਹਾਂ ਦੇ ਗੀਤ ਆਉਂਦੇ ਨੇ ਲੋਕਾਂ ਦੇ ਦਿਮਾਗ 'ਚ ਵੱਜਦੇ ਆ। ਜਦੋਂ ਸਿੱਖ ਇਤਿਹਾਸ ਦੇ ਗੀਤ ਆਉਂਦੇ ਆ ਉਹ ਵੀ ਵੱਜਦੇ ਆ। ਤਾਂ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ ਹੁਣ ਪਿੱਛੇ ਜੀ ਅ ਜਟਾਣੇ ਦਾ ਗੀਤ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ ਤੇ ਸਿੱਧੂ ਮੂਸੇਵਾਲੇ ਦੇ ਗਾਣ ਤੋਂ ਪਹਿਲਾਂ ਜਟਾਣੇ ਦਾ ਕਿਸ ਨੂੰ ਪਤਾ ਸੀਗਾ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਪਤਾ ਸੀ ਤੁਹਾਡੇ ਜੋ ਕੋਈ 90 ਵਿੱਚ 90 ਬੰਦੇ ਹੋਣਗੇ ਜਿਨ੍ਹਾਂ ਨੂੰ ਪਤਾ ਸੀ ਤੇ ਬਹੁਤ ਵੱਡਾ ਸਾਡਾ ਖੜਕੂ ਸਿੰਘ ਹੋਇਆ ਕਿਉਂਕਿ ਗੀਤ 'ਚ ਨਾਮ ਆਇਆ ਸੋ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਹੋ ਸਕਦਾ ਮੇਰੀ ਗੱਲ ਨਾਲ ਕੋਈ ਨਾਂ ਵੀ ਸਾਹਿਬ ਤੋਂ ਹੋਵੇ ਠੀਕ ਹੈ ਜੀ ਪਰ ਉਹ ਜਿਹੜੇ ਗੁਰੂ ਸਾਹਿਬਾਨਾਂ ਦੇ ਰੋਲ ਨੇ ਉਹ ਨਹੀਂ ਕਰ ਸਕਦਾ ਕੋਈ ਵੀ ਨਾ ਹੀ ਨਾ ਹੀ ਕੋਈ ਕਰਦਾ ਹੈ ਪਰ ਜਿਹੜੇ ਤਰੀਕੇ ਨਾਲ ਵੀ ਫਿਲਮਾਇਆ ਨਹੀਂ ਜਾਣਾ ਚਾਹੀਦਾ ਇਹ ਮੇਰੀ ਸਮਝ ਤੋਂ ਬਾਹਰ ਆ ਪਾਪਾ ਜੀ ਉਹ ਕਹਿੰਦੇ ਇਤਰਾਜ਼ ਸਾਨੂੰ ਇਸ ਗੱਲ ਦਾ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓ ਹੋ ਗਏ ਨਾ ਬਹੁਤ ਸਾਰੇ ਇਤਰਾਜ਼ ਇਤਰਾਜ਼ ਹੈ ਅਜੀਤ ਨਗਾਰਾ ਉਹਦੀ ਇੱਕ ਆਪਣੀ ਮਰਿਆਦਾ ਹੈ ਉਹਦੇ ਉੱਤੇ ਤੁਸੀਂ ਗੁਲਾਲ ਪਾ ਕੇ ਉਹ ਸੀਨ ਨੂੰ ਬਤੀਤ ਦਿਖਾਉਣ ਦੇ ਲਈ ਉਹ ਮਰਿਆਦਾ ਦਾ ਘਾਹ ਕੀਤਾ ਉਹ ਕਹਿੰਦੇ ਉਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਜਿਵੇਂ ਅਜੀਤ ਨਗਾਰਾ ਦੀ ਜੋ ਪਰਪਲ ਹੈ ਪਰਪਲ ਲਈ ਉਹ ਯੂਸ ਹੁੰਦਾ ਸੀ ਪਰਪਲ ਵੀ ਨਹੀਂ ਮਤਲਬ ਰਣਜੀਤ ਨਗਾਰਾ ਵਜਾਇਆ ਕਾਦੇ ਵਾਸਤੇ ਜਾਂਦਾ ਸੀਗਾ ਆਪਾਂ ਦੱਸਾਂਗੇ ਕਿਵੇਂ ਲੋਕਾਂ ਨੂੰ ਆਪਾਂ ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ ਆਪਾਂ ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ ਵੀ ਰਣਜੀਤ ਨਗਾਰਾ ਵੱਜਦਾ ਕਦੋਂ ਸੀਗਾ ਹਨਾ ਜੀ ਹੁਣ ਜਦੋਂ ਰਣਜੀਤ ਨਗਾਰਾ ਉੱਥੇ ਵੱਜਿਆ ਤਾਂ ਪਤਾ ਲੱਗ ਗਿਆ ਵੀ ਵੈਰੀਦਲ ਚੜ੍ਹ ਕੇ ਆ ਗਿਆ ਹਨਾ ਜੀ ਰਣਜੀਤ ਨਗਾਰਾ ਜਦੋਂ ਵੱਜਦਾ ਸੀ ਉਹ ਕੋਈ ਆਗਾਜ਼ ਬੋਧ ਕਰਦਾ ਸੀਗਾ ਲੋਕਾਂ ਨੂੰ ਦੱਸਦਾ ਸੀਗਾ ਵੀ ਜੰਗ ਜੋਧੀ ਤਿਆਰੀ ਆ ਸੋ ਰਣਜੀਤ ਨਗਾਰਾ ਵੱਜਿਆ ਉੱਥੇ ਤਾਂ ਉਹਦੇ ਵਿੱਚ ਨਹੀਂ ਕੋਈ ਇਦਾਂ ਨਹੀਂ ਕਰਦਾ ਜਿਹੜੀਆਂ ਜਥੇਬੰਦੀਆਂ ਦੇ ਵਿਰੋਧ ਦੇ ਨੇ ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ ਜੀ ਅਖਰ ਵਿਰੋਧ ਕੀਤਾ ਫਿਰ ਕਿਉਂ ਜਾ ਰਿਹਾ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਗਿੱਪੀ ਗਰੇਵਾਲ ਨਾਲ ਮੇਰਾ ਨਿੱਜੀ ਪਿਆਰ ਆ ਜਾਂ ਜਿੰਨੇ ਟੀਮ 'ਚ ਭਾਈ ਜਰਨੈਲ ਸਿੰਘ ਜੀ ਨੇ ਇਹਨਾਂ ਨਾਲ ਇਹਨਾਂ ਨੇ ਵਿੱਚ ਕੰਮ ਕੀਤਾ ਮੇਰਾ ਇਹਨਾਂ ਨਾਲ ਨਿੱਜੀ ਪਿਆਰ ਆ ਇਹਨਾਂ ਸਾਰੀਆਂ ਗੱਲਾਂ ਤੋਂ ਪਿੱਛੇ हट ਕੇ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਵੈਰ ਵਿਰੋਧ ਈਰਖਾ ਛੱਡ ਕੇ ਆਪਣੇ ਬੱਚਿਆਂ ਨਾਲ ਮੈਂ ਬੇਨਤੀ ਕਰਦਾ ਇੱਕ ਵਾਰੀ ਆ ਕੇ ਫਿਲਮ ਦੇਖੋ ਤੁਸੀਂ ਇੱਕ ਵਾਰੀ ਆ ਕੇ ਜਿਹੜਾ ਬੰਦਾ ਫਿਲਮ ਦੇਖੂਗਾ ਸੁਣੋ ਮੇਰੀ ਗੱਲ ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕੋਈ ਮਤਲਬ ਸ਼੍ਰੀਲੰਕਾ ਤੋਂ ਤਾਂ ਨਹੀਂ ਆਏ ਵਿਰੋਧ ਕਰਨ ਵਾਲੇ ਕੋਈ ਅਫਗਾਨੀ ਦਾ ਹੈ ਨਹੀਂ ਸਾਡੀ ਸਿੱਖ ਭਰਾ ਨੇ ਉਹ ਤੇ ਆਪਣੇ ਭਰਾਵਾਂ ਨੂੰ ਜੇ ਕੋਈ ਗੁੱਸੇ ਗਿਲੇ ਹੋ ਜਾਂਦਾ ਉਹਨਾਂ ਨੂੰ ਮਨਾ ਲੈਣਾ ਚਾਹੀਦਾ ਉਹਨਾਂ ਨੂੰ ਦਿਖਾ ਲੈਣਾ ਚਾਹੀਦਾ ਵੀ ਵੀਰੇ ਇੱਥੇ ਬੈਠੋ ਉਹਨ ਕੀਪੀ ਐਡਾ ਹੰਕਾਰੀ ਬੰਦਾ ਤਾਂ ਹੈ ਨਹੀਂ ਜਦੋਂ ਮੈਨੂੰ ਵੀ ਮਿਲਦਾ ਤਾਂ ਮੈਨੂੰ ਵੀ ਪੈਰੀ ਹੱਥ ਲਾ ਕੇ ਮਿਲਦਾ ਮੈਨੂੰ ਵੀ ਗੋਡੀ ਹੱਥ ਲਾ ਕੇ ਐਡੀ ਬੰਦੇ ਦੀ ਨਿਮਰਤਾ ਹੈ ਤੇ ਜੇ ਚਾਰ ਸਿੰਘ ਆ ਜਾਣਗੇ ਉਹਨੂੰ ਕਹਿ ਦੇਣਗੇ ਵੀ ਕੀਪੀ ਭਾਜੀ ਵੀ ਯਾਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਆਹ ਚੀਜ਼ਾਂ ਇੱਥੇ ਨਹੀਂ ਹੋ ਸਕਦੀਆਂ ਤਾਂ ਉਹ ਮੰਨੂਗਾ ਇਸ ਜੀ ਨੂੰ ਸੋ ਬੇਨਤੀ ਆ ਤੁਸੀਂ ਇੱਕ ਵਾਰੀ ਆ ਕੇ ਫਿਲਮ ਦੇਖੋ ਜ਼ਰੂਰ ਜੀ